ਕੇਂਦਰ ਸਰਕਾਰ ਦੇ ਖਿਲਾਫ ਦੇਸ਼ ਭਰ ਦੇ ਵਿੱਚ ਡਰਾਈਵਰਾਂ ਦੇ ਵੱਲੋਂ ਆਲ ਇੰਡੀਆ ਦੇ ਵਿੱਚ ਹੜਤਾਲ ਦੇ ਦਿੱਤੇ ਸੱਦੇ ਤੇ ਟਰੱਕ ਯੂਨੀਅਨ ਪਾਤੜਾਂ ਦੇ ਡਰਾਈਵਰਾਂ ਨੇ ਅੱਜ ਦਿਨ ਸੋਮਵਾਰ ਨੂੰ ਸਵੇਰੇ 11 ਵਜੇ ਕਾਨੂੰਨ ਦੇ ਵਿਰੋਧ ਦੇ ਵਿੱਚ ਦਿੱਲੀ ਸੰਗਰੂਰ ਨੂੰ ਪੂਰਨ ਤੌਰ ਤੇ ਦੋਨੋਂ ਪਾਸਿਆਂ ਤੇ ਟਰਾਲੇ ਲਾ ਕੇ ਬੰਦ ਕਰ ਦਿੱਤਾ ਹੈ, ਜਿਸ ਕਾਰਨ ਦਿੱਲੀ ਸੰਗਰੂਰ ਆਉਣ ਜਾਣ ਵਾਲੇ ਵਹੀਕਲ ਚਾਲਕਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪਿਆ ਹੈ ਅਤੇ ਆਪਣੀ ਮੰਜ਼ਿਲ ਤੇ ਪਹੁੰਚਣ ਦੇ ਲਈ ਬਦਲਵੇਂ ਰਸਤੇ ਤੋਂ ਜਾਣ ਦੇ ਲਈ ਮਜਬੂਰ ਹੋਣਾ ਪਿਆ ਹੈ। ਸੜਕ ਤੇ ਬੰਦ ਹੋਣ ਕਾਰਨ ਵਾਹਨਾਂ ਦੀਆਂ ਸੜਕਾਂ ਤੇ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ। ਉੱਥੇ ਹੀ ਕੁਝ ਵਾਹਨਾਂ ਚਾਲਕਾਂ ਨੇ ਆਪਣੇ ਵਾਹਨਾਂ ਨੂੰ ਸੜਕ ਤੋਂ ਮੋੜ ਕੇ ਹੋਰ ਰਸਤਿਆਂ ਰਾਹੀਂ ਜਾਣਾ ਪਿਆ ਹੈ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਸੇਵਕ ਸਿੰਘ ਬਿੱਟੂ, ਪਾਤੜਾਂ, district Patiala, All India Driver Ekta Association president ਜੀ ਪਟਿਆਲਾ ਤੋਂ। ਸੋ ਜੋ ਸਾਡਾ ਇਹ ਅੱਜ ਦਾ ਧਰਨਾ ਹੈ, ਇਹ ਆ ਪੰਜਾਬ ਟਰੱਕ ਏਕਤਾ ਦੇ ਸੱਦੇ ਤੇ ਜੋ 6 ਤਰੀਕ ਨੂੰ ਸਾਨੂੰ ਇੱਕ ਕੋਲ ਆਈ ਸੀ, ਚੰਨੋ ਦੇ ਵਿੱਚ ਸਾਡਾ ਧਰਨਾ ਸੀ, ਉੱਥੋਂ ਦੀ ਇਹ ਕੋਲ ਸੀ ਕਿ ਜੋ ਆਲ ਇੰਡੀਆ ਦਾ ਇਹ ਹੜਤਾਲ ਹੈ, ਇਹ ਇਕੱਲੇ ਪੰਜਾਬ ਦੀ ਨਹੀਂ ਹੈਗੀ, ਆਲ ਇੰਡੀਆ ਦੀ ਹੈ ਇਹ। ਸੋ ਜੋ ਇਹ ਸਰਕਾਰ ਨੇ ਇੱਕ ਸਾਡੇ ਤੇ ਕਾਲਾ ਕਾਨੂੰਨ ਥੋਪਤਾ, ਜਦੋਂ ਅਸੀਂ 10 ਸਾਲ ਜੇਲ੍ਹ ਚ ਲਾਵਾਂਗੇ ਤਾਂ ਬਾਈ ਜੀ ਉਦੋਂ ਬਾਅਦ 7 ਲੱਖ ਰੁਪਇਆ ਜੁਰਮਾਨਾ, 7 ਲੱਖ ਰੁਪਇਆ ਅਸੀਂ ਨਹੀਂ ਭਰ ਸਕਦੇ ਤਾਂ ਉਹਦੇ ਤੇ 5-6 ਸਾਲ ਹੋਰ ਵਧਾ ਚੁੱਕੇ ਨੇ। ਇਹ ਇਦਾਂ ਜੀ ਕਿ ਮੰਨ ਲਓ ਕਿ ਕੋਈ ਹਾਦਸਾ ਹੋ ਜਾਂਦਾ ਕਿਸੇ ਦੇ, ਕੋਈ ਟਰੱਕ ਨਾਲ, ਕੋਈ ਕਾਰ ਨਾਲ ਕੋਈ ਫੱਟੜ ਹੋ ਗਿਆ, ਜੋ ਸੀਟ ਤੇ ਬੈਠਾ ਉਹ ਡਰਾਈਵਰ ਹੈ, ਇਹ ਰੂਲ ਹਰ ਇੱਕ ਤੇ ਲਾਗੂ ਹੈ ਇਹ। ਤੇ ਜੇਕਰ ਉਹ ਨਹੀਂ ਮੌਕੇ ਤੋਂ ਨਹੀਂ ਭੱਜਦਾ ਹੈਗਾ ਤਾਂ ਉਹਨੂੰ ਪਬਲਿਕ ਮੌਕੇ ਤੇ ਕੁੱਟ ਕੇ ਮਾਰ ਦੂਗੀ। ਉਹਨੂੰ ਰਾਹ ਕੋਈ ਨਹੀਂ ਛੱਡਿਆ ਗਿਆ। ਦੋ ਰਾਹ ਨੇ। ਪਹਿਲਾ ਰਾਹ, ਜੇਕਰ ਉਹ ਖੜੂਗਾ ਤਾਂ ਉਹਨੂੰ ਪਬਲਿਕ ਮਾਰ ਦੂ। ਦੂਜਾ ਰਾਹ ਇਹ ਹੈ, ਜੇ ਉਹ ਭੱਜ ਗਿਆ ਤਾਂ ਉਹਨੂੰ ਸਰਕਾਰ ਮਾਰ ਦੂਗੀ। ਕਾਨੂੰਨ ਹੈ ਇਹ ਟਰਾਂਸਪੋਰਟਰ ਤੇ ਲਾਗੂ ਨਹੀਂ ਹੈਗਾ। ਇਹ ਰੂਲ ਹੈ, ਜੋ ਕਾਨੂੰਨ ਹੈ, ਇਹ ਡਰਾਈਵਰ ਵਾਸਤੇ ਬਣਿਆ। ਡਰਾਈਵਰ ਨਾਲ ਤਾਂ ਕੋਈ ਮੀਟਿੰਗ ਨਹੀਂ ਹੋਈ ਹੈਗੀ।
ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੇ ਉਹ ਜਿਹੜਾ ਇਹ ਕਾਲਾ ਕਾਨੂੰਨ ਥੋਪਿਆ ਗਿਆ, ਇਹ ਜਲਦੀ ਤੋਂ ਜਲਦੀ ਰੱਦ ਕੀਤਾ ਜਾਵੇ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਸੀਂ ਵੱਡਾ ਸੰਘਰਸ਼ ਲਾਗੂ ਕਰਾਂਗੇ। ਤੇ ਅੱਜ ਹੜਤਾਲ ਜਿੰਨਾ ਚਿਰ ਭਾਈਚਾਰਾ ਇਕੱਠਾ ਹੈਗਾ, ਜੇ ਸ਼ਾਮ ਤੱਕ ਭਾਈਚਾਰਾ ਖੜਿਆ ਤਾਂ ਸ਼ਾਮ ਤੱਕ ਦਾ ਇਹ।
ਅੱਜ ਹੜਤਾਲ ਕਿੰਨੇ ਚਿਰ ਦੀ ਹੈ ਤੁਹਾਡੀ?